ਤੇ ਸਰਕਾਰ ਦੇ ਜਿਹੜੇ ਬੰਨ ਨੇ ਉਹ ਸਾਰੇ ਸੁਰੱਖਿਅਤ ਨੇ, ਉੱਥੇ ਕਿਤੇ ਕੋਈ ਬਰੀਚ ਨਹੀਂ ਹੋਈ। ਪਰ ਜਿਹੜੇ ਲੋਕਾਂ ਨੇ ਆਰਜੀ ਬੰਨ ਬੰਨੇ ਹੋਏ ਸੀ ਤਾਂ ਉੱਥੇ ਇਹ ਬਰੀਚ ਹੋਈ ਹੈ। ਉਹ ਬੈਗ ਖਰੀਦੇ ਆ ਤੇ 4 ਲੱਖ ਨੇ ਜਿਹੜੇ ਬੈਗ ਉਹ ਮਿੱਟੀ ਦੇ ਭਰ ਕੇ ਰੱਖੇ ਹੋਏ ਆ।
ਸਰਕਾਰ ਨੇ ਕਈ ਸੌ ਕਰੋੜ ਦੱਸੇ ਵੀ ਅਸੀਂ ਬੰਦੋਬਸਤ ਕੀਤਾ। ਮੈਂ ਕਪੂਰਥਲੇ ਜ਼ਿਲ੍ਹੇ ਦੀ ਗੱਲ ਕਰਦਾ, ਜੇ ਕਿਤੇ 5000 ਕੱਟਾ ਵੀ ਮਿੱਟੀ ਨਾਲ ਭਰਿਆ ਹੋਵੇ ਤੇ ਰਾਣੇ ਨੂੰ ਵੀਡੀਓ ਕਾਲ ਕਰਕੇ ਦਿਖਾ ਦਿਓ। 5000 ਕੱਟਾ।
ਦਰਿਆਵਾਂ ਨੇ ਆਪਣਾ ਭਿਆਨਕ ਰੂਪ ਧਾਰਿਆ ਹੋਇਆ ਹੈ। ਪੰਜਾਬ ਦੇ ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਪਠਾਨਕੋਟ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਨੇ ਲੋਕਾਂ ਦਾ ਭਾਰੀ ਨੁਕਸਾਨ ਕੀਤਾ ਹੈ। ਕਈ ਥਾਈਂ ਤਾਂ ਲੋਕ ਆਪਣਾ ਘਰ ਛੱਡ ਕੇ ਸਮਾਨ ਲੱਦ ਕੇ ਸੁਰੱਖਿਅਤ ਥਾਵਾਂ ਤੇ ਜਾਣ ਦੇ ਲਈ ਮਜਬੂਰ ਨੇ। ਪੰਜਾਬ ਸਰਕਾਰ ਦੇ ਮੰਤਰੀ ਬਰਿੰਦਰ ਗੋਇਲ ਕੁਝ ਸਮਾਂ ਪਹਿਲਾਂ ਤਾਂ ਕਹਿ ਰਹੇ ਸੀ ਕਿ ਹੜ੍ਹ ਵਰਗੀ ਕੋਈ ਸਥਿਤੀ ਨਹੀਂ ਹੈ, ਸਰਕਾਰ ਨੇ ਸਾਰਾ ਕੁਝ ਕੰਟਰੋਲ ਕੀਤਾ ਹੋਇਆ ਹੈ, ਸਾਰੇ ਪ੍ਰਬੰਧ ਪੁਖਤਾ ਨੇ। ਪਰ ਹੁਣ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਇਹ ਤਾਂ ਕੁਦਰਤ ਹੈ, ਮੀਂਹ ਨੂੰ ਕੌਣ ਰੋਕ ਸਕਦਾ ਹੈ। ਜਿੱਥੇ ਸਰਕਾਰ ਦੇ ਬੰਨ੍ਹ ਲੱਗੇ ਹੋਏ ਨੇ ਉੱਥੇ ਕੋਈ ਪਾੜ ਨਹੀਂ ਪਿਆ ਅਤੇ ਜਿੱਥੇ ਲੋਕਾਂ ਨੇ ਬੰਨ੍ਹ ਲਾਏ ਸੀ ਉੱਥੋਂ ਪਾਣੀ ਆਇਆ ਹੈ।
ਸਾਡਾ ਸਾਰਾ ਡਿਪਾਰਟਮੈਂਟ, ਸਾਡੇ ਸੈਕਟਰੀ ਸਾਹਿਬ ਪਰਸੋਂ ਵੀ ਜਾ ਕੇ ਆਏ ਨੇ, ਫਿਰੋਜ਼ਪੁਰ ਜਾ ਕੇ ਆਏ ਆ, ਕਪੂਰਥਲੇ ਜਾ ਕੇ ਆਏ ਆ, ਤੇ ਸਾਡੇ ਚੀਫ ਇੰਜੀਨੀਅਰ ਸਾਹਿਬ ਮਹਿਦੀ ਰੱਤਾ ਜੀ ਇਹ ਵੀ ਕੱਲ੍ਹ ਜਾ ਕੇ ਆਏ ਆ। ਤੇ ਸਾਡੇ ਮੌਕੇ ਦੇ ਉੱਤੇ 4 ਐਸਸੀ, 10 ਸਾਡੇ ਐਕਸੀਅਨ, 20 ਐਸਡੀਓ ਤੇ 200 ਜਿਹੜਾ ਫੀਲਡ ਦਾ ਸਟਾਫ ਹੈ, ਉਹਦੇ ਚ ਜੇਈ ਵੀ ਆ ਗਏ ਤੇ ਸਾਰਾ ਸਟਾਫ ਹੈ 200, ਉਹ ਫੀਲਡ ਦਾ ਸਟਾਫ ਹੈ ਜਿਹੜਾ ਉੱਥੇ ਡਿਪਿਊਟ ਕੀਤਾ ਹੋਇਆ ਹੈ। 24 ਘੰਟੇ ਨਿਗਰਾਨੀ ਕੀਤੀ ਜਾ ਰਹੀ ਹੈ ਤੇ ਸਾਰਾ ਅਸੀਂ ਏਰੀਆ ਜਿੰਨਾ ਹੈ ਅਫੈਕਟਡ ਉਸ ਨੂੰ ਬਕਾਇਦਾ ਸੈਕਟਰਾਂ ਦੇ ਵਿੱਚ ਵੰਡ ਕੇ ਹਰ ਇੱਕ ਆਫੀਸਰ ਦੀ ਡਿਊਟੀ ਲਾਈ ਹੋਈ ਹੈ। ਸਾਰੇ ਆਫੀਸਰ ਹਰ ਸਮੇਂ ਉੱਥੇ ਹਾਜ਼ਰ ਨੇ। ਇਹ ਡਿਪਾਰਟਮੈਂਟ ਵੱਲੋਂ ਹੈ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ADC, SDM, ਤਹਿਸੀਲਦਾਰ, ਸਾਰਾ ਜੋ ਅਮਲਾ ਹੈ ਪਟਵਾਰੀਆਂ ਤੋਂ ਲੈ ਕੇ ਉਹ ਵੀ ਉੱਥੇ ਲੱਗਿਆ ਹੋਇਆ ਹੈ। ਮੈਡੀਕਲ ਟੀਮਾਂ, ਰੈਵਨਿਊ ਡਿਪਾਰਟਮੈਂਟ ਦੇ ਲੋਕ ਤੇ ਹੋਰ ਸਾਰੇ ਲੋਕ ਨੇ ਜਿਹੜੇ ਸਾਡੇ ਪ੍ਰਸ਼ਾਸਨ ਦੇ, ਕਿਸੇ ਨੂੰ ਕੋਈ ਤਕਲੀਫ ਨਾ ਹੋਵੇ, ਕਿਉਂਕਿ ਕੁਦਰਤ ਦੀ ਜੋ ਗੱਲ ਹੈ ਉਹਨੂੰ ਨਹੀਂ ਕੋਈ ਰੋਕ ਸਕਦਾ। ਹੁਣ ਕੁਦਰਤ ਨੇ ਐਡੀ ਵੱਡੀ ਇਸ ਤਰ੍ਹਾਂ ਦੀ ਜਿਵੇਂ 2023 ਦੇ ਵਿੱਚ ਤਰਾਸਦੀ ਹੋਈ ਸੀ ਤਾਂ ਪਾਣੀ ਬਹੁਤ ਆ ਰਿਹਾ, ਪਰ ਅਸੀਂ ਪਾਣੀ ਨੂੰ ਸੰਭਾਲਣ ਦੇ ਲਈ ਪਾਣੀ ਦੀ ਜੋ ਹੈ ਲੋਕਾਂ ਨੂੰ ਮਾਰ ਘੱਟ ਤੋਂ ਘੱਟ ਹੋਵੇ, ਇਸ ਦੇ ਲਈ ਬਹੁਤ ਸੁਚੱਜੇ ਪ੍ਰਬੰਧ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਗਏ ਨੇ। ਇਸ ਤੋਂ ਇਲਾਵਾ 9 ਲੱਖ ਦੇ ਕਰੀਬ ਅਸੀਂ ਸੈਂਡ ਬੈਗ, ਕਿਉਂਕਿ ਜਦੋਂ ਪਾਣੀ ਨੂੰ ਰੋਕਣਾ ਹੁੰਦਾ ਤਾਂ ਮਿੱਟੀ ਦੇ ਬੈਗ ਭਰ ਕੇ ਉਹ ਰੋਕਿਆ ਜਾਂਦਾ। 9 ਲੱਖ ਦੇ ਕਰੀਬ ਅਸੀਂ ਉਹ ਬੈਗ ਖਰੀਦੇ ਆ ਤੇ 4 ਲੱਖ ਨੇ ਜਿਹੜੇ ਬੈਗ ਉਹ ਮਿੱਟੀ ਦੇ ਭਰ ਕੇ ਰੱਖੇ ਹੋਏ ਆ। ਅੱਜ ਜਿਸ ਤਰ੍ਹਾਂ ਹੁਣ ਆ ਬਾਉਪੁਰ ਆਈਲੈਂਡ ਦੀ ਗੱਲ ਸੀ, ਤਾਂ ਇੱਥੇ ਅਸੀਂ 40,000 ਬੈਗ ਨੇ ਜਿਹੜੇ ਬਕਾਇਦਾ ਤਾਰਾਂ, ਬੈਗ, ਜੋ ਕੁਝ ਵੀ ਉੱਥੇ ਚਾਹੀਦਾ ਸੀ ਅਸੀਂ ਉਹ ਦਿੱਤਾ ਉੱਥੇ। ਸੋ ਇਸ ਤੋਂ ਬਿਨਾਂ ਜੰਬੋ ਬੈਗ ਲੈ ਕੇ ਆਉਂਦੇ ਆ, ਉਹ ਉੱਥੇ ਬੈਗ ਤਿਆਰ ਪਏ ਨੇ ਵੀ ਇਨ ਕੇਸ ਕੋਈ ਜ਼ਿਆਦਾ ਜ਼ਰੂਰਤ ਪੈ ਜਾਂਦੀ ਆ, ਉਹ ਜੰਬੋ ਬੈਗ ਅਸੀਂ ਪਹਿਲੀ ਵਾਰੀ ਲੈ ਕੇ ਆਉਂਦੇ ਆ। ਉਹ ਬੈਗ 3.5 ਫੁੱਟ ਤੇ ਉਸਦੀ ਚੌੜਾਈ ਹੈ ਤੇ 2.5 ਫੁੱਟ ਦੇ ਕਰੀਬ ਉਸਦੀ ਉਚਾਈ ਹੈ। ਹੁਣ ਉਹ ਐਡਾ ਵੱਡਾ ਬੈਗ ਜਦੋਂ ਭਰ ਕੇ ਇੱਕਦਮ ਉੱਥੇ ਟਿਕਣਾ ਤਾਂ ਪਾਣੀ ਦੇ ਫਲੋ ਨੂੰ ਰੋਕ ਸਕਦਾ। ਉਹ ਵੀ ਬੈਗ ਉੱਥੇ ਰੱਖੇ ਹੋਏ ਆ, ਕਿਸ਼ਤੀਆਂ ਦਾ ਇੰਤਜ਼ਾਮ ਕੀਤਾ ਹੋਇਆ ਹੈ। ਸੋ ਜੋ ਵੀ ਪ੍ਰਬੰਧ ਹੁੰਦੇ ਨੇ ਉਹ ਸਾਰੇ ਅਸੀਂ ਕੀਤੇ ਨੇ। 265 ਕਰੋੜ ਰੁਪਈਆ ਜਿਹੜਾ ਅਗਾਊਂ ਪ੍ਰਬੰਧਾਂ ਤੇ ਖਰਚ ਕੀਤਾ ਸੀ, ਤੇ ਹੁਣ ਜਿਵੇਂ ਜਿਵੇਂ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ ਉਹ ਸਰਕਾਰ ਵੱਲੋਂ ਮੁਹੱਈਆ ਲਈ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਪਰਸੋਂ ਮੀਟਿੰਗ ਹੋਈ ਤੀ, ਕੱਲ੍ਹ ਫੇਰ ਮੀਟਿੰਗ ਹੈ, ਤਾਂ ਕਿ ਇੱਕਦਮ ਜੋ ਪਾਣੀ ਛੱਡਦੇ ਆ ਤਾਂ ਬੜੀ ਤਬਾਹੀ ਹੁੰਦੀ ਆ। ਸੋ ਇਸ ਤਰੀਕੇ ਦੇ ਨਾਲ ਪਾਣੀ ਛੱਡਿਆ ਜਾ ਰਿਹਾ ਹੈ ਔਰ ਬਕਾਇਦਾ ਇਹਦੇ ਨਾਲ ਹਿਮਾਚਲ ਸਰਕਾਰ ਦੇ ਨਾਲ ਵੀ ਡੇਲੀ ਜਿਹੜੀ ਹੈ ਉਹ ਵੀ ਗੱਲ ਕੀਤੀ ਜਾ ਰਹੀ ਹੈ। ਸਾਡੇ ਸੈਕਟਰੀ ਕ੍ਰਿਸ਼ਨ ਕੁਮਾਰ ਜੀ ਨੇ ਅੱਜ ਵੀ ਗੱਲ ਕੀਤੀ ਸੀ ਉਹਨਾਂ ਨਾਲ, ਕਿਉਂਕਿ ਜਦੋਂ pong dam ਦੇ ਵਿੱਚੋਂ ਪਾਣੀ ਛੱਡਦੇ ਆ ਤਾਂ ਪਹਿਲਾਂ ਹਿਮਾਚਲ ਦੇ ਪਿੰਡ ਆਉਂਦੇ ਆ ਉੱਥੇ, ਸੋ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ ਤੇ ਉਸ ਤੋਂ ਬਾਅਦ ਸਾਡੇ ਪੰਜਾਬ ਦੇ ਪਿੰਡ ਆਉਂਦੇ ਆ, ਉਹਦਾ ਵੀ ਨੁਕਸਾਨ ਨਾ ਹੋਵੇ, ਤੇ ਉਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਪਾਣੀ ਉੱਥੋਂ ਛੱਡਿਆ ਜਾ ਰਿਹਾ। ਹੁਣ ਉਸ ਦੇ ਵਿੱਚ ਜੋ ਕਪੂਰਥਲਾ ਡਿਸਟ੍ਰਿਕਟ ਦੀ ਹੈ, ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਬੌਪੁਰ ਆਈਲੈਂਡ ਹੈ, ਜੋ ਟਾਪੂ ਜਿਹਨੂੰ ਕਹਿ ਦਿੰਦੇ ਆ, ਉਹ ਅਸਲ ਦੇ ਵਿੱਚ ਕੀ ਹੈ, ਉਹ ਉੱਥੇ ਜੋ ਰਿਵਰ ਹੈ ਉਹ ਰਿਵਰ ਦੇ ਵਿੱਚ ਵਿਚਾਲੇ ਲੋਕਾਂ ਨੇ ਆਰਜੀ ਬੰਨ ਬਣਾ ਕੇ ਉੱਥੇ ਪਿੰਡ ਵਸੇ ਹੋਏ ਆ, ਤੇ ਉੱਥੇ ਆਰਜੀ ਬੰਨ ਨੇ ਜਿਹੜੇ ਉਹ ਜਿਹੜੇ ਸਰਕਾਰ ਦੇ ਬੰਨ ਨੇ ਉਹ ਬਾਹਰਲੇ ਪਾਸੇ ਨੇ, ਤੇ ਸਰਕਾਰ ਦੇ ਜਿਹੜੇ ਬੰਨ ਨੇ ਉਹ ਸਾਰੇ ਸੁਰੱਖਿਅਤ ਨੇ, ਉੱਥੇ ਕਿਤੇ ਕੋਈ ਬਰੀਚ ਨਹੀਂ ਹੋਈ। ਪਰ ਜਿਹੜੇ ਲੋਕਾਂ ਨੇ ਆਰਜੀ ਬੰਨ ਬੰਨੇ ਹੋਏ ਸੀ ਤਾਂ ਉੱਥੇ ਇਹ ਬਰੀਚ ਹੋਈ ਹੈ ਤੇ ਉੱਥੋਂ ਅਸੀਂ 600 ਲੋਕਾਂ ਨੂੰ, ਜਿਨ੍ਹਾਂ ਦੇ ਵਿੱਚ ਬਜ਼ੁਰਗ ਨੇ ਤੇ ਬੱਚੇ ਨੇ, ਉਹਨਾਂ ਨੂੰ ਰੈਸਕਿਊ ਕਰਕੇ ਉੱਥੇ ਬਾਹਰ ਕੱਢਿਆ ਗਿਆ ਤੇ ਬਾਕੀ ਜਿਹੜੇ ਲੋਕ ਨੇ ਉਹ ਉੱਥੇ ਹਲੇ ਅੰਦਰ ਹੀ ਨੇ, ਕਿਉਂਕਿ ਪ੍ਰਸ਼ਾਸਨ ਨੇ ਬੜਾ ਕਿਹਾ ਬਾਹਰ ਆਉਣ ਦੇ ਲਈ, ਪਰ ਉਹ ਇਸ ਗੱਲ ਲਈ ਰਾਜੀ ਨਹੀਂ ਹੋਏ, ਕਿਉਂਕਿ ਇਹ ਜਿਹੜਾ ਬੌਪੁਰ ਆਈਲੈਂਡ ਹੈ ਇਹ ਹਮੇਸ਼ਾ ਤੋਂ ਹੀ ਇਹ ਬੜਾ ਜਿਸ ਤਰ੍ਹਾਂ ਕਹਿਣਾ ਚਾਹੀਦਾ ਨੀਵੀਂ ਜਗ੍ਹਾ ਤੇ ਹੈ ਤੇ ਇੱਥੇ ਅਕਸਰ ਜਦੋਂ ਵੀ ਪਾਣੀ ਦੀ ਗੱਲ ਆਉਂਦੀ ਹੈ ਤਾਂ ਪ੍ਰਭਾਵਿਤ ਹੋ। ਇਹ ਜਿਹੜੀ ਸਥਿਤੀ ਹੈ ਇਹ ਕਪੂਰਥਲਾ ਡਿਸਟ੍ਰਿਕਟ ਦੀ ਹੈ ਤੇ ਇਹਦੇ ਲਈ ਅਸੀਂ ਉੱਥੇ ਲੱਖ ਵਰਿਆ ਹਾਈ ਸਕੂਲ ਹੈ ਜਿਹੜਾ ਇਵੈਕੂਏਸ਼ਨ ਸੈਂਟਰ ਉੱਥੇ ਬਣਾਇਆ ਹੋਇਆ। ਉੱਥੇ ਸਾਰੀਆਂ ਟੀਮਾਂ ਨੇ ਜਿਹੜੀਆਂ ਮੈਡੀਕਲ ਟੀਮਾਂ ਤੇ ਸਾਡੀਆਂ ਪਸ਼ੂਆਂ ਦੇ ਲਈ ਵੀ ਟੀਮਾਂ ਉੱਥੇ ਹਾਜ਼ਰ ਬੈਠੀਆਂ ਨੇ, ਮੋਬਾਈਲ ਟੀਮਾਂ ਵੀ ਲਾਈਆਂ ਹੋਈਆਂ ਨੇ, ਉੱਥੇ ਰਹਿਣ ਕਰਨ ਦਾ ਪ੍ਰਬੰਧ ਕੀਤਾ ਹੋਇਆ ਹੈ। ਪਸ਼ੂਆਂ ਦੇ ਲਈ ਵੀ ਉੱਥੇ ਚਾਰੇ ਵਗੈਰਾ ਦਾ ਸਾਰਾ ਤੇ ਪਸ਼ੂਆਂ ਦੇ ਉੱਥੇ ਰੱਖਣ ਦਾ ਪ੍ਰਬੰਧ ਹੈ ਉਹ ਜਿਹੜਾ ਸਾਰਾ ਉੱਥੇ ਕੀਤਾ ਹੋਇਆ ਸਾਨੇ। ਤੇ ਇਹ ਸੈਂਟਰ ਨੇ ਜਿਹੜੇ ਇੱਕ ਸੀ, ਇੱਕ ਤਾਂ ਭੁਲੱਥ ਤੇ ਇੱਕ ਸਲਤਾ ਫਿਰੋਜ਼ਪੁਰ ਦੇ ਵਿੱਚ ਜੋ ਹੈ ਇਹ ਬੰਦ ਦੇ ਅੰਦਰ ਜਿਹੜੀ ਜੋ ਇਸੇ ਤਰ੍ਹਾਂ ਦੀ ਪੋਜੀਸ਼ਨ ਉੱਥੇ ਹੈ ਰਿਵਰ ਦੇ ਵਿੱਚ, ਜੋ ਉੱਥੇ ਇਕੱਲੀ ਕਲਟੀਵੇਟ ਲੈਂਡ ਹੈ, ਉੱਥੇ ਬਸੋਂ ਨਹੀਂ ਹੈ। ਇਹਨਾਂ ਪਿੰਡਾਂ ਦੀ 5 ਪਿੰਡ ਨੇ ਇਹਦੇ 'ਚ ਧੀਰਾ ਗਾੜਾ, ਕਮਲਵਾਲਾ, ਮਿਸਤੱਕੇ, ਬੰਡਾਲਾ ਤੇ ਆਲੇਵਾਲਾ। ਇਹ 5 ਪਿੰਡਾਂ ਦੀ ਜਿਹੜੀ ਜ਼ਮੀਨ ਹੈ ਉਹ ਰਿਵਰ ਦੇ ਵਿੱਚ ਹੈ। ਇਹ ਕਰੀਬ 4800 ਏਕੜ ਜ਼ਮੀਨ ਹੈ ਜਿਹੜੀ ਉਹ ਉੱਥੇ ਪ੍ਰਭਾਵਿਤ ਹੋਈ ਹੈ। ਤੇ ਜਿਹੜੇ ਮੇਨ ਬੰਨ ਨੇ ਉਸੇ ਤਰ੍ਹਾਂ ਜਿਸ ਤਰ੍ਹਾਂ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਹੈ, ਮੇਨ ਬੰਨ ਨੇ ਜਿਹੜੇ ਦਰਿਆ ਦੇ ਉਹ ਸੇਫ ਨੇ, ਉੱਥੇ ਕੋਈ ਕਿਸੇ ਕਿਸਮ ਦੀ ਬਰੀਚ ਨਹੀਂ। ਜਿਹੜੇ ਪਹਿਲਾਂ ਪ੍ਰਬੰਧ ਕੀਤੇ ਹੋਏ ਤੇ ਉਹਦਾ ਨਤੀਜਾ ਇਹ ਹੈ ਕਿ ਕੋਈ ਜਿਹੜਾ ਸਰਕਾਰ ਦਾ ਬੰਨਿਆ ਹੋਇਆ ਬੰਨ ਰਿਵਰ ਦੇ ਉੱਤੇ ਹੈ, ਕੋਈ ਵੀ ਇਫੈਕਟ ਨਹੀਂ ਹੋਇਆ। ਤੇ ਇੱਕ ਪਿੰਡ ਹੈ ਇਹਦੇ 'ਚ ਕਾਲੂਵਾਲਾ, ਕਾਲੂਵਾਲਾ ਜਿਹੜਾ ਪਿੰਡ ਹੈ ਫਿਰੋਜ਼ਪੁਰ ਦਾ, ਉਹਦੀ ਕਨੈਕਟੀਵਿਟੀ ਹੈ ਜਿਹੜੀ ਉਹ ਟੁੱਟੀ ਹੋਈ ਹੈ ਤੇ ਉੱਥੇ ਕਿਸ਼ਤੀਆਂ ਵਗੈਰਾ ਲਾ ਕੇ ਅਸੀਂ ਲੋਕਾਂ ਨੂੰ ਉੱਥੋਂ ਬਾਹਰ ਵੀ ਕੱਢ ਰਹੇ ਹਾਂ ਤੇ ਜਿਹੜੇ ਲੋਕ ਉੱਥੇ ਅੰਦਰ ਨੇ ਉਹਨਾਂ ਦੇ ਲਈ ਸਾਰਾ ਖਾਣ ਪੀਣ ਦਾ ਜਿਹੜਾ ਪ੍ਰਬੰਧ ਹੈ ਉਹ ਉੱਥੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਉਹ ਸਾਰਾ ਕੀਤਾ ਜਾ ਰਿਹਾ ਹੈ।
ਤੇ ਇਹ ਜਿਹੜੀ ਹੈ ਫਿਰੋਜ਼ਪੁਰ ਡਿਸਟ੍ਰਿਕਟ ਸੁਲੇਮਾਨਕੀ, ਜਿਹੜਾ ਇੰਟਰਨੈਸ਼ਨਲ ਪਾਕਿਸਤਾਨ ਦਾ ਇਹ ਏਰੀਆ ਹੈ, ਉਹਦੇ ਨਾਲ ਲੱਗਦੇ ਜਿਹੜੇ ਸਾਡੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ, ਕਿਉਂਕਿ ਇੱਕ ਪਾਸੇ ਜੋ ਪਾਕਿਸਤਾਨ ਦੇ ਨਾਲ ਬੈਂਕ ਨਹੀਂ ਹੈ, ਕਿਨਾਰੇ ਹੈ ਨਹੀਂ, ਤੇ ਉਧਰਲੇ ਪਾਸੇ ਜਿਹੜੀ ਉਹ ਪਾਣੀ ਗਿਆ ਤੇ 6400 ਏਕੜ ਫਸਲ ਦਾ ਉੱਥੇ ਅਫੈਕਟਡ ਹੋਈ ਹੈ। ਇਹ ਫਾਜ਼ਿਲਕਾ ਡਿਸਟ੍ਰਿਕਟ। ਤੇ ਇਸ ਦੇ ਵਿੱਚ ਪੰਜ ਪਿੰਡ ਨੇ ਜਿਹੜੇ ਮੋਹਰ ਜਮੇਸ਼ਰ, ਤੇਜਾ ਰੋਹਿਲਾ, ਦੋਨਾ ਨਾਨਕਾ ਤੇ ਗੁੱਦੜ ਭੈਣੀ, ਅੱਟੂ ਵਾਲਾ, ਇਹ ਪੰਜ ਪਿੰਡ ਨੇ ਜਿਹੜੇ ਇਹਨਾਂ ਦੀ ਇਹ ਜ਼ਮੀਨ ਹੈ। ਤੇ ਜਦੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੁੰਦੀ ਹੈ ਜਾਂ ਇਸ ਸਥਿਤੀ ਨੂੰ ਧਿਆਨ 'ਚ ਰੱਖਦਿਆਂ ਸਾਡੀ ਸਰਕਾਰ ਨੇ ਪਿਛਲੇ ਸਾਲ ਤੇਜਾ ਰੋਹਿਲਾ ਪਿੰਡ ਦੇ ਵਿੱਚ 8 ਕਰੋੜ ਰੁਪਏ ਦੀ ਲਾਗਤ ਦੇ ਨਾਲ ਉੱਥੇ ਇੱਕ ਪੁਲ ਬਣਾਇਆ ਸੀ। ਹੁਣ ਉਸ ਪੁਲ ਦੇ ਨਾਲ ਇਹਨਾਂ ਦੀ ਕਨੈਕਟੀਵਿਟੀ ਹੈ ਜਿਹੜੀ ਸਾਰੀ, ਉਹ ਉਸੇ ਤਰ੍ਹਾਂ ਹੈ। ਫਸਲਾਂ ਦਾ ਨੁਕਸਾਨ ਉੱਥੇ ਜ਼ਰੂਰ ਹੋਇਆ। ਸੋ ਇਹ ਫਾਜ਼ਿਲਕਾ ਦੀ ਰਿਪੋਰਟ ਹੈਗੀ ਹੈ।
ਇੱਕ ਪਾਸੇ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਬੈਗ ਖਰੀਦੇ ਨੇ, ਪਰ ਕਾਂਗਰਸ ਦੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਕੁਝ ਹੋਰ ਹੀ ਦਾਅਵਾ ਕਰ ਰਹੇ ਨੇ।
ਕਿਤੇ 5000 ਕੱਟਾ ਵੀ ਮਿੱਟੀ ਨਾਲ ਭਰਿਆ ਹੋਵੇ ਤੇ ਰਾਣੇ ਨੂੰ ਵੀਡੀਓ ਕਾਲ ਕਰਕੇ ਦਿਖਾ ਦਿਓ, 5000 ਕੱਟਾ। ਤੇ ਜੇ ਕਿਤੇ 100 ਕਰੇਟ, ਕਰੇਟ ਹੁੰਦੇ ਆ ਤਾਰਾਂ ਦੇ ਜਾਲ ਜਿਨ੍ਹਾਂ 'ਚ ਕੱਟੇ ਭਰ ਕੇ ਆਪਾਂ ਭਰੀ ਦੇ ਆ, ਬਰੀਚ ਕਰੀ ਦੀ ਆ, ਮੈਂ ਕਹਿੰਦਾ 50 ਕਰੇਟ, 100 ਵੀ ਛੱਡ ਦਿਓ, 50 ਕਰੇਟ ਵੀ ਕਿਤੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਕਹਿ ਰਿਹਾ, ਬਣੇ ਹੋਣ ਤੇ ਰਾਣੇ ਨੂੰ ਵੀਡੀਓ ਕਾਲ ਕਰਕੇ ਦਿਖਾ ਦਿਓ 2 ਮਹੀਨਿਆਂ, 2 ਘੰਟਿਆਂ 'ਚ, ਤੇ ਮੈਂ ਚੁੱਪ ਕਰ ਜਾਊਂਗਾ, ਬੋਲੂਗਾ ਨਹੀਂ। ਪ੍ਰਬੰਧ ਫਲੱਡ ਨੂੰ ਕੰਟਰੋਲ ਕਰਨ ਦੇ ਜ਼ੀਰੋ ਆ, ਨੈਗਲੀਜੈਂਸ ਐਂਡ ਇਨਕੰਪੀਟੈਂਸ ਹੈਗੀ ਆ ਡਿਪਾਰਟਮੈਂਟ। ਮੈਂ ਮੰਤਰੀ ਨੂੰ ਸਾਹਿਬ ਨੂੰ ਮਿਲਿਆ, ਉੱਥੇ ਇੱਕ ਅਫਸਰ ਬੈਠੇ ਸੀ, ਉਹ ਕਹਿੰਦੇ ਜੀ ਅਸੀਂ ਸੈਕਟਰੀ ਸਾਹਿਬ ਨੂੰ ਤਾਂ ਪੁੱਛਾਂਗੇ ਕਰਨਾ ਕੀ ਆ। ਮੰਤਰੀ ਜੀ ਕਹਿੰਦੇ ਮੈਂ ਸੈਕਟਰੀ ਨੂੰ ਪੁੱਛੂਗਾ। ਮੈਂ ਕਾਹਦੇ ਮੰਤਰੀ ਜੀ ਨੇ ਪੁੱਛਣਾ ਸੈਕਟਰੀ ਨੂੰ ਹੈ? ਤੇ ਜਿਹੜੇ ਡਿਪਾਰਟਮੈਂਟ ਦੇ ਚੀਫ ਇੰਜੀਨੀਅਰ ਲੈਵਲ ਦੇ ਬੰਦੇ ਇੱਕ ਆਈਐਸ ਨੂੰ ਪੁੱਛ ਕੇ ਡਿਸੀਜਨ ਲੈਣਗੇ ਪਾਣੀਆਂ ਦਾ ਕੀ ਕਰਨਾ, ਡੈਮ ਕਿੱਦਾਂ ਚਲਾਉਣੇ ਆ। ਇਹ ਮੈਨ ਮੇਡ ਡਿਸੀਜਨ ਕੰਮ ਚੱਲ ਰਿਹਾ, ਮੈਨ ਮੇਡ। ਪਤਾ ਨਹੀਂ ਅਫਸਰ ਦਾ ਇੰਟਰਸਟ ਹੈ ਡਿਪਾਰਟਮੈਂਟ 'ਚ ਨਹੀਂ ਹੈ, ਉਹਨੇ ਕਾਲ।
ਸਰਕਾਰ ਨੇ ਹੜ੍ਹਾਂ ਨੂੰ ਰੋਕਣ ਦੇ ਲਈ ਭਾਵੇਂ ਪ੍ਰਬੰਧ ਪੁਖਤਾ ਕੀਤੇ ਸਨ, ਪਰ ਫਿਰ ਵੀ ਪਾਣੀ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪਿੰਡਾਂ ਵਿੱਚ ਫਸਲਾਂ ਬਰਬਾਦ ਕਰ ਗਿਆ ਤੇ ਲੋਕਾਂ ਦੇ ਘਰਾਂ ਵਿੱਚ ਵੀ ਵੜ ਗਿਆ। ਕੀ ਹੁਣ ਆਪ ਸਰਕਾਰ ਇਹਨਾਂ ਦੀ ਸਾਰ ਲਏਗੀ, ਕੋਈ ਮੁਆਵਜ਼ਾ ਦੇਵੇਗੀ ਜਾਂ ਫਿਰ ਕਿਸੇ ਤਰ੍ਹਾਂ ਦੀ ਹੋਰ ਮਦਦ ਭੇਜੇਗੀ? ਇਹ ਵੀ ਵੱਡਾ ਸਵਾਲ ਹੈ।